ਮੇਰਾ ਪੁੱਤ ਘਰ ਆ ਜੇ। ਓ ਸਰਕਾਰੋ, ਮੇਰਾ ਪੁੱਤ ਨੂੰ ਘਰ ਪਹੁੰਚਾ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਪੁੱਤ ਘਰ ਦੇ ਦਿਓ, ਮੇਰੀ ਝੋਲੀ ਪਾ ਦਿਓ, ਮੈਂ ਉਹਦੇ ਬਗੈਰ ਮਰ ਮਰ ਜਾਣਾ। ਉਹ ਮੇਰਾ ਪੁੱਤਰ ਦੇ ਦਿਓ, ਮੇਰਾ ਵਾਪਸ ਪੁੱਤਰ ਦੇ ਦਿਓ।
ਅੱਜ ਤਿੰਨ ਦਿਨ ਹੋ ਗਏ ਆ, ਗਿਆਰਾਂ ਤਰੀਕ ਨੂੰ ਸਾਨੂੰ ਸਮਥਿੰਗ ਸਾਢੇ ਨੌ ਵਜੇ, ਦਸ ਵਜੇ ਦੇ ਕਰੀਬ ਇੱਕ ਫੋਨ ਆਇਆ ਵੀ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ। ਮਗਰ ਸਾਨੂੰ ਕੋਈ ਕਿਸੇ ਵੀ ਗੱਲ ਦਾ, ਕੋਈ ਵੀ ਹਾਲਾਤਾਂ ਦਾ ਨਹੀਂ ਪਤਾ ਵੀ ਉਹਦੀ ਮੌਤ ਦਾ ਕਾਰਨ ਕੀ ਹੈ, ਉਹਦੀ ਮੌਤ ਕਿਵੇਂ ਹੋਈ। ਇਸੇ ਸਾਲ ਦੇ ਵਿੱਚ ਅਸੀਂ ਸੋਚਿਆ ਸੀ ਵੀ ਟਾਈਮ ਨਾਲ ਆ ਜਾਏਗਾ ਤੇ ਉਹਦਾ ਵਿਆਹ ਕਰਦੇ ਹਾਂ। ਐਕਚੁਅਲੀ ਉਹਦਾ ਵਿਆਹ ਦੀ ਸਾਨੂੰ ਤਿਆਰੀਆਂ ਚੱਲਦੀਆਂ ਪਈਆਂ ਸੀ।
GURDASPUR ਦੇ ਦੀਨਾਨਗਰ ਦੇ ਰਹਿਣ ਵਾਲੇ ਪਵਨ ਕੁਮਾਰ ਦੇ ਪੁੱਤਰ ਸਤਾਈ ਸਾਲਾ ਨਮਨ ਖੁੱਲਰ ਦੀ ਗਿਆਰਾਂ ਜਨਵਰੀ ਨੂੰ ਇੰਗਲੈਂਡ ਦੇ ਬਰਮਿੰਘਮ ਵਿੱਚ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਪਿਤਾ ਪਵਨ ਕੁਮਾਰ ਨੇ ਦੱਸਿਆ ਕਿ ਉਸ ਦਾ ਪੁੱਤਰ ਪੰਜ ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਲਈ ਇੰਗਲੈਂਡ ਗਿਆ ਸੀ ਅਤੇ ਬਰਮਿੰਘਮ ਵਿੱਚ ਇੱਕ ਪਾਕਿਸਤਾਨੀ ਔਰਤ ਦੀ ਕੰਪਨੀ ਵਿੱਚ ਡਿਲੀਵਰੀ ਬੁਆਏ ਵਜੋਂ ਕੰਮ ਕਰ ਰਿਹਾ ਸੀ। ਗਿਆਰਾਂ ਜਨਵਰੀ ਨੂੰ ਉਹਨਾਂ ਨੂੰ ਇੱਕ ਫੋਨ ਆਇਆ, ਜਿਸ ਵਿੱਚ ਦੱਸਿਆ ਗਿਆ ਕਿ ਉਸਦੇ ਪੁੱਤਰ ਦੀ ਮੌਤ ਹੋ ਗਈ। ਪਿਤਾ ਨੇ ਦੱਸਿਆ ਕਿ ਦਸ ਜਨਵਰੀ ਦੀ ਰਾਤ ਨੂੰ ਨਮਨ ਖੁੱਲਰ ਨੇ ਆਪਣੀ ਮਾਂ ਅਤੇ ਦੋ ਭਰਾਵਾਂ ਨਾਲ ਫੋਨ ਤੇ ਗੱਲ ਕੀਤੀ ਅਤੇ ਦੱਸਿਆ ਕਿ ਉਹ ਕੰਮ ਖਤਮ ਕਰਕੇ ਆਪਣੇ ਕਮਰੇ ਵਿੱਚ ਵਾਪਸ ਆਇਆ ਹੈ। ਪਰ ਗਿਆਰਾਂ ਜਨਵਰੀ ਦੀ ਸਵੇਰ ਨੂੰ ਨਮਨ ਖੁੱਲਰ ਦੇ ਪਿਤਾ ਨੂੰ ਇੱਕ ਫੋਨ ਆਇਆ, ਜਿਸ ਵਿੱਚ ਦੱਸਿਆ ਗਿਆ ਕਿ ਉਹਨਾਂ ਦੇ ਪੁੱਤਰ ਦੀ ਮੌਤ ਹੋ ਚੁੱਕੀ ਹੈ। ਉਹਨਾਂ ਨੇ ਦੱਸਿਆ ਕਿ ਉਹ ਚਾਹ ਵੇਚਣ ਦਾ ਕੰਮ ਕਰਦੇ ਨੇ, ਜਦੋਂ ਕਿ ਉਸਦੇ ਜਦੋਂ ਕਿ ਉਸਦੇ ਦੋ ਛੋਟੇ ਪੁੱਤਰ ਇੱਕ ਮੋਬਾਈਲ ਦੀ ਦੁਕਾਨ ਤੇ ਕੰਮ ਸਿੱਖ ਰਹੇ ਨੇ। ਆਪਣੇ ਪੁੱਤਰ ਦੀ ਲਾਸ਼ ਨੂੰ ਵਾਪਸ ਲਿਆਉਣ ਲਈ ਪਿਤਾ ਨੇ GURDASPUR ਤੋਂ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਇੱਕ ਪੱਤਰ ਲਿਖ ਕੇ ਮਦਦ ਦੀ ਬੇਨਤੀ ਕੀਤੀ ਹੈ। ਪਰਿਵਾਰ ਨੇ ਮ੍ਰਿਤਕ ਦੀ ਲਾਸ਼ ਨੂੰ ਭਾਰਤ ਵਾਪਸ ਲਿਆਉਣ ਵਿੱਚ ਮਦਦ ਲਈ ਕੇਂਦਰ ਅਤੇ punjab sarkar ਨੂੰ ਅਪੀਲ ਵੀ ਕੀਤੀ ਹੈ।
ਜੋ ਕਿ ਸਟੱਡੀ ਲਈ ਦੋ ਹਜ਼ਾਰ ਵੀਹ ਦੇ ਵਿੱਚ ਬਰ- ਇੰਗਲੈਂਡ ਬਰਮਿੰਘਮ ਸ਼ਹਿਰ ਵਿੱਚ ਗਿਆ ਸੀ, ਠੀਕ ਹੈ ਜੀ। ਔਰ ਅਚਾਨਕ ਘਰ ਵੀ ਆਇਆ ਦੋ ਤਿੰਨ ਵਾਰੀ। ਅਚਾਨਕ ਅੱਜ ਤਿੰਨ ਦਿਨ ਹੋ ਗਏ ਆ, ਗਿਆਰਾਂ ਤਰੀਕ ਨੂੰ ਸਾਨੂੰ ਸਮਥਿੰਗ ਸਾਢੇ ਨੌ ਵਜੇ, ਦਸ ਵਜੇ ਦੇ ਕਰੀਬ, ਸਾਢੇ ਨੌ ਤੋਂ ਦਸ ਵਜੇ ਦੇ ਕਰੀਬ ਇੱਕ ਫੋਨ ਆਇਆ ਵੀ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ। ਮਗਰ ਸਾਨੂੰ ਕੋਈ ਕਿਸੇ ਵੀ ਗੱਲ ਦਾ, ਕੋਈ ਵੀ ਹਾਲਾਤਾਂ ਦਾ ਨਹੀਂ ਪਤਾ ਵੀ ਉਹਦੀ ਮੌਤ ਦਾ ਕਾਰਨ ਕੀ ਹੈ, ਉਹਦੀ ਮੌਤ ਕਿਵੇਂ ਹੋਈ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਸ਼ੁੱਕਰਵਾਰ ਵੀ ਸਾਡੇ ਨਾਲ ਗੱਲ ਹੋਈ ਹੈ ਸ਼ਾਮ ਨੂੰ, ਔਰ ਸ਼ਨੀਵਾਰ ਵੀ ਸਾਡੇ ਨਾਲ ਦੁਪਹਿਰ ਗੱਲ ਹੋਈ ਹੈ। ਉਹ ਸ਼ਨੀਵਾਰ ਦੁਪਹਿਰ ਤੋਂ ਬਾਅਦ ਅਸੀਂ ਉਹਨੂੰ ਦੋ ਤਿੰਨ ਮੈਸੇਜ ਪਾਏ ਤਾਂ ਸਾਨੂੰ ਉਹਦਾ ਫੋਨ ਨਹੀਂ ਆਇਆ, ਤੇ ਸਾਨੂੰ ਸਾਢੇ ਨੌ ਵਜੇ ਰਾਤ ਗਿਆਰਾਂ ਤਰੀਕ ਨੂੰ ਐਤਵਾਰ ਸਾਨੂੰ ਫੋਨ ਆਇਆ ਵੀ ਇੱਦਾਂ ਦਾ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ। ਅਸੀਂ ਪੁੱਛਿਆ ਵੀ ਕਿਉਂ, ਕਿੱਦਾਂ ਹੋਈ ਹੈ? ਉਹਨਾਂ ਨੇ ਸਾਨੂੰ ਦੱਸਿਆ ਵੀ ਰਾਤ ਨੂੰ ਅਸੀਂ ਸਵੇਰੇ ਰਾਤੀ ਜਦੋਂ ਕੰਮ ਤੋਂ ਆਇਆ, ਉਹ ਆ ਕੇ ਸਾਡੇ ਦੂਸਰੇ ਰੂਮ 'ਚ ਸੌਂ ਗਿਆ। ਸਵੇਰੇ ਅਸੀਂ ਉਹਨੂੰ ਫੋਨ ਵਗੈਰਾ ਕੀਤੇ, ਉਹਨੇ ਫੋਨ ਨਹੀਂ ਚੁੱਕਿਆ। ਫਿਰ ਅਸੀਂ ਆਪਣੇ ਇੱਕ ਲੜਕੇ ਨੂੰ ਭੇਜਿਆ, ਜਾਓ ਵੀ ਉਹਨੂੰ ਉਠਾ ਕੇ ਲਿਆਓ। ਜਦੋਂ ਉਠਾਉਣ ਵਾਸਤੇ ਉਹਨੇ ਉਹਦਾ ਕਮਰਾ ਖੋਲ੍ਹਿਆ ਤੇ ਅੰਦਰ ਉਹ ਉਹਦੀ ਮੌਤ ਹੋ ਚੁੱਕੀ ਸੀ।
ਉਹ ਜੀ ਫੋਨ ਕਿਸ ਦਾ ਆਇਆ ਸੀ ਔਰ ਕੀ ਕਿਹਾ ਗਿਆ ਸੀ ਫੋਨ ਤੇ?
ਫੋਨ ਆਇਆ ਸੀ ਉਹਦੀ ਮਾਲਕਣ ਦਾ ਜੀ, ਜਿਹਦੇ ਉਹ ਰੂਮ 'ਚ ਰਹਿ ਰਿਹਾ ਸੀ ਔਰ ਜਿਹਦੇ ਕੋਲ ਉਹ ਕੰਮ ਕਰਦਾ ਸੀ, ਉਹਦਾ ਫੋਨ ਆਇਆ ਸੀ।
ਹੂੰ। ਕੀ ਸਮਝਦੇ ਜੀ, ਇਹ ਨੈਚੁਰਲ ਡੈਥ ਲੱਗਦੀ ਤੁਹਾਨੂੰ?
ਨਹੀਂ ਜੀ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਸਾਡੀ ਸਰਕਾਰ ਅੱਗੇ ਔਰ ਅੰਬੈਸੀ ਅੱਗੇ ਬੇਨਤੀ ਹੈ ਕਿ ਉਹਦੀ ਮੌਤ ਦੀ ਪੜਤਾਲ ਕੀਤੀ ਜਾਏ ਵੀ ਉਹਦੀ ਮੌਤ ਦਾ ਕਾਰਨ ਕੀ ਹੈ, ਉਹ ਸਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਏ।
ਹੂੰ। ਐਮਪੀ ਰੰਧਾਵਾ ਸਾਹਿਬ ਨੂੰ ਵੀ ਇੱਕ ਲੈਟਰ ਤੁਹਾਡੇ ਵੱਲੋਂ ਲਿਖਿਆ ਗਿਆ, ਕੋਈ ਰਿਪਲਾਈ ਆਇਆ?
ਹਾਂ। ਹਾਂਜੀ, ਅਸੀਂ ਉਹਨਾਂ ਨੂੰ ਇੱਕ ਰੰਧਾਵਾ ਸਾਹਿਬ ਨੂੰ ਇੱਕ ਲੈਟਰ ਭੇਜਿਆ ਹੈ ਔਰ ਉਹ ਉਹਨਾਂ ਨੂੰ ਮਿਲ ਚੁੱਕਾ ਹੈ। ਬਾਕੀ ਅਗਲੀ ਉਹ ਕਾਰਵਾਈ ਕਰ ਰਹੇ ਨੇ।
ਸੁਣਨ ਚ ਆ ਰਿਹਾ ਬੇਟੇ ਦਾ ਵਿਆਹ ਵੀ ਸੀ ਇਸੇ ਸਾਲ।
ਹਾਂਜੀ ਹਾਂਜੀ ਇਸੇ ਸਾਲ ਦੇ ਵਿੱਚ ਅਸੀਂ ਸੋਚਿਆ ਸੀ ਵੀ ਟਾਈਮ ਨਾਲ ਆ ਜਾਏਗਾ ਤੇ ਉਹਦਾ ਵਿਆਹ ਕਰਦੇ ਹਾਂ। ਐਕਚੁਅਲੀ ਉਹਦਾ ਵਿਆਹ ਦੀ ਸਾਨੂੰ ਤਿਆਰੀਆਂ ਚੱਲਦੀਆਂ ਪਈਆਂ ਸੀ।
ਕੀ ਮੰਗ ਕਰਦੇ ਹੋ ਲਾਸਟ ਤੇ?
ਬਸ ਸਰਕਾਰ ਕੋਲ ਇਹੀ ਮੰਗ ਹੈ ਕਿ ਸਾਡੇ ਬੇਟੇ ਦੀ ਉੱਥੇ ਜਿਹੜੀ ਮੌਤ ਹੋ ਚੁੱਕੀ ਹੈ, ਉਹਦੀ ਸ਼ਨਾਖਤ ਕਰਵਾ ਕੇ ਉਹਦੀ ਬੋਡੀ ਸਾਡੇ ਪਹੁੰਚਾਈ ਜਾਏ, ਸਾਡੇ ਇੰਡੀਆ ਇੰਡੀਆ ਕਿਤੇ ਵੀ ਦਿੱਲੀ ਚਾਹੇ ਅੰਮ੍ਰਿਤਸਰ ਦੀ ਬੋਡੀ ਪਹੁੰਚਾਈ ਜਾਏ। ਸਾਡੀ ਸਰਕਾਰ ਕੋਲ ਇਹੋ ਹੀ ਮੰਗ ਹੈ।
ਕੀ ਕਾਰੋਬਾਰ ਕੀ ਹੈ?
ਮੇਰਾ ਇੱਕ ਛੋਟਾ ਜਿਹਾ ਚਾਹ ਦਾ ਕਾਰੋਬਾਰ ਹੈ। ਮੈਂ ਮਿਹਨਤ ਮਜ਼ਦੂਰੀ ਕਰਕੇ ਉਹਨੂੰ ਪੜ੍ਹਾਇਆ ਲਿਖਾਇਆ ਤੇ ਵਿਦੇਸ਼ ਭੇਜਿਆ। ਔਰ ਘਰ ਦਾ ਵੱਡਾ ਉਹ ਘਰ ਦਾ ਵੱਡਾ ਸੀ ਜਿਹੜਾ ਸਾਰੇ ਕੰਮ ਦਾ ਮੁਖੀਆ ਸੀ, ਉਹ ਸਾਰੇ ਕੰਮ ਲਈ ਸਮਝਦਾਰ ਸੀ। ਇਹਦੇ ਤੇ ਹੀ ਸਾਡਾ ਘਰ ਪਰਿਵਾਰ ਚੱਲਦਾ ਸੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਬੇਟੇ ਆ। ਦੋ ਮੇਰੇ ਨਾਲ ਦੁਕਾਨ ਤੇ ਹੁੰਦੇ ਨੇ, ਇੱਕ ਸੌਰੀ ਇੱਕ ਮੇਰੇ ਨਾਲ ਦੁਕਾਨ ਤੇ ਹੁੰਦਾ, ਇੱਕ ਦੂਸਰੀ ਦੁਕਾਨ ਤੇ ਹੁੰਦਾ ਆਪਣੀ।
ਇਹ ਵੱਡਾ ਸੀ?
ਇਹ ਵੱਡਾ ਸੀ।
ਉਮਰ ਕਿੰਨੀ?
ਸਤਾਈ।
ਮੇਰਾ ਪੁੱਤ ਘਰ ਆ ਜੇ। ਓ ਸਰਕਾਰੋ, ਮੇਰਾ ਪੁੱਤ ਨੂੰ ਘਰ ਪਹੁੰਚਾ ਦਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਪੁੱਤ ਘਰ ਦੇ ਦਿਓ, ਮੇਰੀ ਝੋਲੀ ਪਾ ਦਿਓ। ਮੈਂ ਉਹਦੇ ਬਗੈਰ ਮਰ ਮਰ ਜਾਣਾ। ਉਹ ਮੇਰੇ ਪੁੱਤਰ ਦੇ ਦਿਓ, ਮੇਰੇ ਵਾਪਸ ਪੁੱਤਰ ਦੇ ਦਿਓ, ਨਹੀਂ ਤੇ ਮੈਂ ਮਰ ਮੁੱਕ ਜਾਣਾ ਜੀ। ਉਹ ਮੇਰੇ ਝੋਲੀ ਪਾ ਦਿਓ ਮੇਰਾ ਪੁੱਤ, ਮੇਰੇ ਕੋਲ ਨਹੀਂ ਉਹਦੇ ਬਗੈਰ ਰਿਹਾ ਜਾਂਦਾ। ਉਹ ਮੇਰਾ ਬੜਾ ਲਾਡਲਾ ਛਿੰਦਾ ਪੋਤੀ, ਮੈਂ ਤੇ ਉਹਦੇ ਸਿਰ ਤੁੰਡੀ ਫਿਰਦੀ। ਮਾਂ ਦੋ ਹਜ਼ਾਰ ਪਾਵਾਂ ਮੈਂ ਪੁੱਤ, ਕੋਈ ਗੱਲ ਨੀ, ਤੂੰ ਔਖਾ ਸੌਖਾ ਟਾਈਮ ਕੱਢ ਆਪਣਾ। ਮੇਰਾ ਪੁੱਤ।